ਮਿਰਚ ਤਾਂ ਤੋੜਨ ਵਾਲੀ ਹੋਈ ਪਈ ਹੈ, ਬਹੁਤ ਲੱਗੀ ਪਈ ਹੈ ਮਿਰਚ ਰੱਬ ਦੀ ਕਿਰਪਾ ਨਾਲ। ਤੇ ਤੜਕੇ ਐਂ ਕਰਾਂਗੇ, ਲਿਆ ਕੇ ਦਿਹਾੜੀਏ ਤੇ ਮਿਰਚ ਤੜਾਂਗੇ। ਨਾਲੇ ਜਿੰਨੀਆਂ ਬੱਲਾਂ ਹੈਗੀਆਂ, ਇਹ ਵੀ ਸਾਰੀਆਂ ਬੰਨ੍ਹਣ ਵਾਲੀਆਂ ਹੋਈਆਂ ਪਈਆਂ, ਕਰੇਲਿਆਂ ਦੀਆਂ, ਤੋਰੀ ਦੀਆਂ। ਸ਼ਿਮਲਾ ਮਿਰਚ ਦੇਖੀਏ ਕਿੰਨੀ ਕੁ ਕੱਲ੍ਹ ਤੋੜੀ ਉਹਨਾਂ ਨੇ। ਅੱਜ ਤਾਂ ਗਰਮੀ ਬਾਹਲੀ ਪਈ ਜਾਂਦੀ ਹੈ। ਹਾਂ, ਬਹੁਤ ਗਰਮੀ ਬਹੁਤ ਹੈ, ਭੈਣ ਦੇ ਤੇਜ਼ ਲੱਗਦੀ ਹੈ ਵਾਰੀ ਵਾਰੀ। ਆਏ ਹਾਏ। ਆਹਾ, ਪਾਣੀ ਪੀ ਪੀ ਕੇ ਢਿੱਡ ਆਫਰ ਗਿਆ। ਸੁੱਕਾ ਨਹੀਂ, ਸਿਰ ਨੂੰ ਗਰਮੀ ਲੱਗੀ ਜਾਂਦੀ ਹੈ। ਐਵੇਂ ਬਿਮਾਰ ਹੋ ਜਾਵਾਂਗੇ, ਕੀ ਫਾਇਦਾ। ਕਰਦੇ ਆ ਕੰਮ। ਸਿਰ ਮੱਚਣ ਵਾਲਾ ਹੋਇਆ ਪਿਆ ਸੀ।
ਮੰਡੀ ਤਾਂ ਫੇਰ ਹੀ ਚੱਲਾਂਗੇ ਤੇ ਪਹਿਲਾਂ ਮੱਖਣ ਕੋਲੇ ਜਾ ਕੇ ਆ ਪੁੱਛਦੇ ਆ ਗੱਲਬਾਤ ਕੀ ਹੈ। ਮੈਨੂੰ ਲੱਗਦਾ ਹੋ ਫਿਰਦਾ ਹੈ, ਉਹੀ ਹੈ। ਉਸੇ ਕੋਲੇ ਚੱਲਣ ਦੇ ਪਹਿਲਾਂ। ਵਾਹਿਗੁਰੂ, ਬੜੀ ਠੰਡੀ ਛਾਂ ਹੈ। ਉਹ ਫਿਰਦਾ ਮੱਖਣ।
ਓ ਬੱਲੇ!
ਓ ਕੀ ਹਾਲ ਹੈ?
ਅੱਜ ਤਾਂ ਚੰਦ ਚੜ੍ਹਿਆ ਆ ਨਵੇਂ ਪਾਸੇ। ਓ ਤੂੰ ਕਿੱਧਰੋਂ ਏ?
ਮੈਂ ਤਾਂ ਯਾਰ ਗਾਹਾਂ ਜਾਂਦਾ ਸੀਗਾ ਮੰਡੀ ਤੇ ਮੈਂ ਆਖਿਆ ਚੱਲ ਮੱਖਣ ਨੂੰ ਮਿਲ ਕੇ ਚੱਲਦੇ ਆ, ਕੋਈ ਗੱਲਬਾਤ ਕਰਾਂਗੇ।
ਬੜੀਆਂ ਐਨਕਾਂ ਉਨਕਾਂ ਲਾਈਆਂ।
ਐਨਕਾਂ ਤਾਂ ਫਿਰ ਗਰਮੀ ਦੇ।
ਚੱਲ ਫਿਰ ਆਪਾਂ ਛਾਵੇਂ ਬੈਠਨੇ ਆ ਉੱਥੇ ਪਾਣੀ।
ਹਾਂ, ਉੱਥੇ ਆ ਜਾ, ਕਰਦੇ ਆ ਗੱਲਬਾਤ ਕੋਈ। ਉਹ ਮੇਰੀ ਗੱਲ ਸੁਣ ਇੱਕ ਸੱਚ।
ਹਾਂ।
ਪਾਣੀ ਧਾਣੀ ਤਾਂ ਪੀ ਲਾਂਗੇ, ਤੇ ਮਿਰਚਾਂ ਇੰਨੀਆਂ ਲੱਗੀਆਂ ਪਈਆਂ, ਚਾਰ ਦਿਹਾੜੀਏ ਲਾ ਕੇ ਰੁਪਈਏ ਨਹੀਂ ਵੱਟ ਸਕਦਾ ਚਾਰ ਓਏ?
ਨਾ, ਤੜਕੇ ਤੋੜਾਂਗੇ।
ਤੋੜ ਇਹਨਾਂ ਨੂੰ।
ਚਾਰ ਪੰਜ ਦਿਹਾੜੀਏ ਲਾ ਕੇ ਤੋੜਾਂਗੇ।
ਉੱਥੋਂ ਤੱਕ ਦੇ ਕਾਇ ਲੈਣਾ ਇਹ? ਚਾਰ ਲੈਣਾ ਹੈ?
ਨਾ, ਮਿਰਚ ਤਾਂ ਬਹੁਤ ਲੱਗੀ ਪਈ ਐ।
ਪੰਜ। ਫੇਰ ਇਥੋਂ 10-15 ਲਿਫਾਫੇ ਭਰ ਜਾਣਗੇ।
ਤੇ ਹੋਰ।
ਇਹ ਤੋੜ ਬਾਈ ਬਣ ਕੇ।
ਨਾ ਨਾ, ਕੱਲ੍ਹ ਨੂੰ ਤੋੜਾਂਗੇ।
ਹੋਰ ਹੋਰ, 4 ਰੁਪਈਏ ਖੜੇ ਹੋ ਜਾਣਗੇ।
ਹੋਰ ਭਰਾਵਾ, ਚਾਰ ਪੈਸੇ ਵੱਟ ਲਾਂਗੇ, ਬਹੁਤ ਮਿਹਨਤ ਕਰੀ ਐ।
ਮਿਹਨਤ ਨਹੀਂ ਹੈ ਸਾਰੇ ਕੰਮ।
ਸਿਆਲ ਦੇ ਵਿੱਚ।
ਓਏ ਆ ਜਾ, ਛਾਵੇਂ ਕਰਦੇ ਆ ਗੱਲਬਾਤ।
ਬੁੱਢਾ ਬੜਾ ਲਈ ਫਿਰਦਾ, ਕਿੱਥੋਂ ਲਿਆਇਆ ਇਹ?
ਬੁੱਢਾ ਤੇ ਉੱਥੋਂ ਲਿਆਂਦਾ ਯਾਰ, ਉਹ ਕਾਲੀ ਮੰਡੀ ਤੋਂ।
ਪਾਣੀ ਪੀ ਲੈ।
ਪਾਣੀ ਪੀਵਾਂਗੇ।
ਪੀ ਲੈ, ਪਾਣੀ ਪੀ ਕੇ ਦੇਖ, ਸ਼ਰਬਤ ਵਰਗਾ ਹੈ।
ਯਾ ਪਹਿਲਾਂ ਯਾਰ ਪਾਣੀ ਪੀ ਕੇ ਘੁੱਟ।
ਬਹੁਤ ਬਹੁਤ ਔਖੇ ਹੁੰਦੇ ਸੀ ਯਾਰ, ਪਾਣੀ ਵੀ ਨਹੀਂ, ਮਸਾਂ ਨਲਕਾ ਲਵਾ ਦਈਏ ਖੇਤ।
ਵਾਹਿਗੁਰੂ, ਨਜ਼ਾਰਾ ਹੀ ਆ ਗਿਆ, ਗੱਲ ਪੱਕੀ ਹੈ ਭਰਾਵਾ, ਮਰ ਫਰਕ ਹੈ ਪਾਣੀ ਜਮਾਂ। ਮੰਜਾ ਫੜਾਂ ਇਧਰੋਂ?
ਬਸ ਕੋਈ ਨਹੀਂ।
ਉਹ ਘੜੀਸ ਲਿਆ, ਚੱਲ ਕੋਈ ਗੱਲ ਨਹੀਂ ਯਾਰ।
ਆ ਨਵੀਂ ਲੈਤੀ ਹੈ ਸਕੂਟਰੀ।
ਨਵੇਂ ਵਰਗੀ ਹੈ। ਹੋਰ ਸੁਣਾ ਫਿਰ।
ਠੀਕ ਹੈ, ਵਧੀਆ। ਚਾਹ ਪਾਣੀ?
ਚਾਹ ਪਾਣੀ ਤਾਂ ਓਕੇ ਆ ਜਮਾ।
ਅੱਛਾ, ਹੋਰ ਸੁਣਾ ਫਿਰ।
ਬਹੁਤ ਵਧੀਆ ਹੈ।
ਫਸਲ ਬਾੜੀ ਕੱਢ ਲਈ?
ਬਾੜੀ ਤਾਂ ਕੱਢ ਲਈ, ਤੂੰ ਦੱਸ।
ਹਾਂ, ਆਪਾਂ ਤਾਂ ਨਿਬੇੜਤਾ, ਦੇਖ ਵਾਹਣ ਵਾਹਿਆ ਪਿਆ।
ਹਾਂ, ਮੈਂ ਤਾਂ ਹੀ ਦੇਖਿਆ। ਕਿੰਨੀ ਕਿੱਲੇ ਕਢਾਈ ਕਣਕ ਐਤਕੀਂ?
ਮੇਰੀ ਹੋ ਗਈ 60-65 ਮਣ ਹੋ ਗਈ ਕਿੱਲੇ ਦੀ।
60-65 ਮਣ। ਅੱਛਾ, ਬਹੁਤ ਹੋ ਗਈ ਯਾਰ।
ਤੇਰੀ ਕਿੰਨੀ ਨਿਕਲੀ ਆ?
ਆਪਣੀ ਤਾਂ ਭਰਾਵਾ 85 ਮਣ ਨਿਕਲਿਆ ਈ।
85?
ਕਿਉਂ?
ਬੋਰੀ ਖੋਲਤੀ ਉਹ ਗੱਪਾਂ ਦੀ। ਇਹੋ ਜਿਹਾ ਕਿਹੜਾ ਬੀਜ ਸੀਗਾ?
ਉਹ ਬੀਜ ਲਿਆਂਦਾ ਵਧੀਆ ਸਪੈਸ਼ਲ ਬੀਜ ਯਾਰ, ਤੂੰ ਮੈਨੂੰ ਟੱਕਰਿਆ, ਤੈਨੂੰ ਦਵਾਉਂਦਾ ਬੀਜ ਉਹ।
ਅੱਛਾ, ਮੈਨੂੰ ਤਾਂ ਯਾਰ ਤੂੰ ਫਿਰ ਫੋਨ
ਇਕੱਠੇ ਹੀ ਨਹੀਂ ਹੋਏ।
ਤੂੰ ਫੋਨ ਤਾਂ ਕਰ ਦਿੰਦਾ ਰੱਬ ਦੇ ਬੰਦਿਆ।
ਨਹੀਂ ਹੁੰਦਾ 85 ਮਣ ਦਾ ਯਾਰ।
ਹਾਂ।
ਇੱਧਰ ਨਾ ਧੁੱਪ ਜਿਹੀ ਪੈਂਦੀ ਯਾਰ, ਤੇ ਮਾੜਾ ਮੰਜਾ ਇੱਥੇ ਕਰ।
ਕੋਈ ਨਹੀਂ, ਇੱਧਰ ਕਰ।
ਹੋਰ ਇੱਧਰ ਕਰ ਯਾਰ। ਆਪਾਂ ਤਾਂ ਸੁੱਲੀ ਛੱਡਣੀ ਸੀ, ਛੱਡਤੀ। ਆਪੇ ਤੁਰਿਆ ਫਿਰੂ ਮੰਡੀਆਂ 'ਚ ਬੀਜ ਭਾਲਦਾ।
ਤੇ ਫਿਰ ਮੂੰਗੀ ਬੀਜੀ ਆ?
ਹੈਂ?
ਮੂੰਗੀ ਬੀਜੀ ਐ?
ਮੂੰਗੀ ਕਿਹੜੀ ਬੀਜੀ ਐ ਯਾਰ ਹੁਣ?
ਹੋਰ?
ਤਾਂ ਵੋਟਾਂ ਚੱਲਦੇ ਆ ਯਾਰ।
ਵੋਟਾਂ 'ਚ?
ਹਾਂ, ਹਾਂ।
ਅੱਛਾ।
ਰੋਡ ਸ਼ੋਅ ਕੱਢਿਆ ਭਰਾਵਾ, ਇੰਨਾ ਇਕੱਠ, ਇੰਨਾ ਇਕੱਠ, ਇਹ ਵਾਹਿਗੁਰੂ ਸੱਚੇ ਪਾਤਸ਼ਾਹ।
ਅੱਛਾ।
ਐਤਕੀਂ ਤਾਂ ਜਮਾ ਸਿਰਾ ਲਾ ਦਿਆਂਗੇ ਯਾਰ, ਗੱਲ ਮੁਕਾ ਦੇ।
ਭਰਾਵਾ, ਇਕੱਠ ਤਾਂ ਝਾੜੂ ਵਾਲੇ ਮਗਰ ਵੀ ਬਹੁਤ ਸੀਗਾ। ਉਹ ਸਿੱਧਾ ਹੋ ਕੇ ਬਹਿ ਜਾ ਯਾਰ, ਮੇਰੇ ਨਾ ਪੈਰ ਜਿਹਾ ਦੁਖੀ ਜਾਂਦਾ।
ਐਂ ਬਹਿ ਜਾ।
ਹਾਂ।
ਕਰ ਯਾਰ, ਹੋਰ ਗੱਲਾਂ ਤਾਂ ਛੱਡ।
ਅੱਛਾ।
ਵੋਟ ਐਤਕੀਂ ਅਕਾਲੀਆਂ ਨੂੰ ਪਾਉਣੀ ਆ ਭਰਾ ਬਣ।
ਨਾ ਭਰਾਵਾ, ਵੋਟ ਤਾਂ ਮੈਂ ਪਾਊਂਗਾ ਝਾੜੂ ਵਾਲਿਆਂ ਨੂੰ।
ਕਿਉਂ, ਅਕਾਲੀਆਂ ਤੋਂ ਕੀ ਕਰੰਟ ਮੱਚਦਾ ਤੈਨੂੰ?
ਕਰੰਟ ਮੱਚਦਾ ਨਹੀਂ ਯਾਰ, ਇੱਕ ਮੇਰੀ ਗੱਲ ਸੁਣ।
ਅੱਛਾ।
ਇੱਕ ਤਾਂ ਬਿੱਲ ਮਾਫ ਕਰਤੇ ਘਰਾਂ ਦੇ।
ਠੀਕ ਹੈ, ਇਹ ਤਾਂ ਮੰਨ ਲੈਣਾ ਤੇਰੀ ਗੱਲ।
ਉਹ ਐਂ ਸਮਝ, ਬੂਰੀ ਮੱਝ ਘਰੇ ਬੰਨ੍ਹਤੀ।
ਬੂਰੀ ਕੋਈ ਖੋਲਾ ਬੰਨ੍ਹਤਾ?
ਕੱਟੀ।
ਆਹੀ ਤੱਤੀ ਹਵਾ, ਮੈਂ ਝਾਕੀ ਜਾਂਦਾ, ਮੈਂ ਕਿਹਾ ਮੈਂ ਚਲੋ ਕਿੱਧਰੋਂ ਦੀ ਅੱਗ ਵਰਗੀ ਹਵਾ। ਅੱਛਾ, ਉਹ ਗੱਲ ਸੁਣਾ ਤੂੰ ਹੁਣ ਸੱਚ।
ਉਹ ਭਾਈ ਸਾਹਿਬ, ਗਰੀਬ ਜਨਤਾ ਦੇ ਦੇਖ।
ਠੀਕ ਹੈ।
6-6 ਹਜ਼ਾਰ ਬਿੱਲ ਆਉਂਦਾ ਸੀਗਾ, ਠੀਕ ਹੈ ਨਾ?
ਮੰਨ ਲੈਂਦੇ ਆ ਗੱਲ।
ਤੇ ਹੁਣ ਉਹੀ ਗਰੀਬ ਆਪਦਾ ਦੁੱਧ ਬਾਦ ਲਿਆਉਂਦਾ, ਚਾਹ ਮਿੱਠਾ ਲਿਆਉਂਦਾ, ਉਹ 6000 ਬਚਿਆ ਕਿ ਨਹੀਂ ਬਚਿਆ?
ਠੀਕ ਹੈ।
ਠੀਕ ਹੈ।
ਮੈਂ ਮੰਨ ਲੈਣਾ ਤੇਰੀ ਗੱਲ ਯਾਰ, ਇਹ 6000 ਬਚਦਾ ਹੈ।
ਹਾਂ।
ਇੱਕ ਗੱਲ ਮੇਰੀ ਵੀ ਸੁਣ ਲੈ ਹੁਣ ਤੂੰ।
ਹਾਂ, ਸੁਣਾ।
ਤੇ ਤੇਰੇ 4 ਮਣ ਦਾਣੇ ਹੁੰਦੇ ਸੀ।
ਹਾਂ।
ਤੂੰ ਕਹਿੰਦਾ ਬਾਈ ਕਨੈਕਸ਼ਨ ਲਵਾ, ਮੋਟਰ ਲਵਾ ਦੇ, ਉਹ ਲਵਾ ਦੇ 4 ਕਿੱਲਿਆਂ ਤੇ।
ਉਹ ਬਾਈ, ਕੋਈ ਮੇਰੀ ਫਰੀ ਨਹੀਂ ਲੱਗੀ ਮੋਟਰ। 2 ਲੱਖ ਰੁਪਇਆ ਦਿੱਤਾ ਸੀਗਾ। ਸੱਜਰ ਮੈਂਸ ਸੂਈ ਹੋਈ ਵੇਚ ਕੇ, ਅੱਛਾ। ਇੱਕ ਔਸਰ ਝੋਟੀ ਵੇਚੀ ਹੈ। 2 ਲੱਖ ਰੁਪਇਆ ਇਕੱਠਾ ਕਰਿਆ ਆਪਦਾ ਢਿੱਡ ਪੇਟ ਬੰਨ੍ਹ ਕੇ, ਫਿਰ ਜਾ ਕੇ ਮੋਟਰ ਲੱਗੀ ਸੀ।
ਓਏ, ਉਹ ਤਾਂ ਬਾਈ ਯਾਰ ਸਾਰਿਆਂ ਨੇ ਦਿੱਤਾ, ਤੂੰ ਕਿਹੜਾ ਇਕੱਲੇ ਨੇ ਦੇਤਾ ਹੁਣ ਮੈਂ?
ਫਿਰ ਮੋਟਰ ਮੇਰਾ ਕਿਹੜਾ ਫਰੀ ਲੱਗ
ਯਾਰ, ਮੈਨੂੰ ਐਵੇਂ ਬੁਲਾਈ ਜਾਂਦਾ ਤੂੰ।
ਉਹ ਯਾਰ, ਸਾਰਿਆਂ ਨੂੰ ਮੁੱਲ ਮਿਲਿਆ ਇਹ, ਕਨੈਕਸ਼ਨ ਮਿਲੇ ਨੇ।
ਮੁੱਲ ਮਿਲਿਆ ਫੇਰ?
ਆਹੋ
ਯਾਰ। ਆਟਾ ਦਾਲ ਦੀ ਸਕੀਮ ਕਿਹਨੇ ਚਲਾਈ ਹੈ?
ਉਹ ਚੱਲ ਚਲਾਈ ਤਾਂ ਉਹਨਾਂ ਨੇ ਸੀ।
ਫੇਰ?
ਫਿਰ ਚੱਲ ਗਰੀਬਾਂ ਨੂੰ ਤਾਂ ਫਾਇਦਾ ਹੋ ਗਿਆ।
ਹਾਂ।
ਮੇਰੇ ਵਰਗੇ ਨੂੰ ਕੀ ਫਾਇਦਾ ਹੋਇਆ?
ਕਿਉਂ, ਤੈਨੂੰ ਮਿਲਦੀ ਨਹੀਂ?
ਮੈਂ ਤਾਂ ਕਦੇ ਲਿਆਇਆ ਵੀ ਨਹੀਂ।
ਨਹੀਂ ਲਿਆਇਆ ਬਈ, ਫਿਰ ਜ਼ਮੀਨ ਵੱਧ ਹੋਊਗੀ ਤੇਰੇ ਕੋਲੇ, ਫਿਰ ਇਹਦੇ ਵਿੱਚ ਕੀ ਕਸੂਰ ਹੈ?
ਫਿਰ ਤੂੰ ਵੋਟ ਤੇ ਆ ਕੇ ਖੜ ਗਿਆ ਮੇਰੇ ਤੇ, ਵੋਟ ਪਾ ਦੇ। ਮੇਰੀ ਮਰਜ਼ੀ ਹੈ, ਮੈਂ ਪਾਵਾਂ ਨਾ ਪਾਵਾਂ ਯਾਰ।
ਉਹ ਤੂੰ ਵੋਟਾਂ ਕੁਛ ਤਾਂ ਪਾ ਦੇ, ਕੈ ਵੋਟਾਂ ਤੇਰੀਆਂ?
ਬਾਈ ਗੱਲ ਸੁਣ, ਮੇਰੀਆਂ ਛੇ ਵੋਟਾਂ ਸੀ।
ਫਿਰ ਚਾਰ ਪਾ ਦੇ ਤੂੰ ਇੱਧਰ।
ਮੈਂ ਇਹੀ ਸੋਚੀ ਬੈਠਾ ਸੀ ਵੀ ਚੱਲ ਦੋ ਦੋ ਵੋਟਾਂ ਤਿੰਨੇ ਪਾਰਟੀਆਂ ਨੂੰ ਪਾ ਦਿਆਂਗੇ, ਠੀਕ ਹੈ। ਹੁਣ ਤੂੰ ਦਾਬ ਨਾਲ ਵੋਟ ਪਾਉਣਾ, ਐ ਨਹੀਂ ਮੈਂ ਪਾਉਂਦਾ।
ਉਹ ਦਾਬ ਤਾਂ ਕਾਹਦੀ ਹੈ ਇਹ? ਤੇ ਫਿਰ ਤੁਹਾਡੀ ਸਰਕਾਰ ਨੇ ਯਾਰ ਕੀ ਕਰਤਾ? ਚੱਲ ਐਂ ਤੇਰੇ ਮਗਰ ਹੀ ਸਹੀ।
ਗੱਲ ਸੁਣ ਲੈ ਮੇਰੀ।
ਹਾਂ।
ਜਦੋਂ ਦੀ ਕਣਕ ਵੱਢੀ ਗਈ ਹੈ।
ਠੀਕ ਹੈ।
ਕਣਕ ਵੱਢੀ ਜਾਂਦੀ ਸੀ ਤੇ ਨਹਿਰ ਸੁੱਕ ਜਾਂਦੀ ਸੀ। ਨਹਿਰ ਹੁਣ ਜਾ ਕੇ ਦੇਖ ਲੈ, ਭਰੀ ਜਾਂਦੀ ਹੈ। ਕਦੇ ਬੰਦੀ ਆਈ ਹੈ ਨਹਿਰ ਦੀ? ਤੇ ਲਾਈਟ ਜਾ ਕੇ ਦੇਖ ਲੈ, ਇਸ ਟਾਈਮ ਹੁਣ ਵੀ ਮੋਟਰਾਂ ਵਾਲੀ ਲਾਈਟ ਹੈਗੀ ਹੈ।
ਉਹ ਜਦੋਂ ਯਾਰ ਨਹਿਰ ਦੀ ਕੀ ਲੋੜ ਪੈਂਦੀ ਹੈ, ਘਰ ਘਰ ਮੋਟਰਾਂ ਲੱਗੀਆਂ ਯਾਰ, ਉਹੀ ਕਮਲੀਆਂ ਗੱਲਾਂ ਕਰਦੇ ਆ।
ਯਾਰ ਕਮਲੀਆਂ ਗੱਲਾਂ ਕਿਉਂ? ਲਾਈਟ 24 ਘੰਟੇ ਦਿੱਤੀ ਹੈ। ਕਦੇ ਤੂੰ ਰਾਤ ਨੂੰ ਗਿਆ ਪਾਣੀ ਲਾਉਣ ਖੇਤ?
ਉਹ ਪਰ ਮੋਟਰਾਂ ਤਾਂ ਲਾਈਆਂ ਹੋਈਆਂ ਅਕਾਲੀਆਂ ਨੇ ਲਾਈਆਂ।
ਯਾਰ ਮੋਟਰਾਂ ਤਾਂ ਅਕਾਲੀਆਂ ਨੇ ਲਾਈਆਂ, ਲਾਈਟ ਕਦੋਂ ਆਉਂਦੀ ਸੀ, ਮੈਂ ਤੈਨੂੰ ਇਹ ਪੁੱਛਦਾ।
ਚੱਲ ਲਾਈਟ ਆ ਗਈ ਹੋਊਗੀ ਯਾਰ।
ਆ ਗਈ ਕਿਉਂ? ਮੰਨਣਾ ਪਊਗਾ ਤੈਨੂੰ। ਲਾਈਟ, ਪਾਣੀ ਕਿੰਨਾ ਫੁੱਲ ਰਿਹਾ, ਤੂੰ ਕਦੇ ਰਾਤ ਨੂੰ ਗਿਆ ਪਾਣੀ ਲਾਉਣ?
ਉਹ ਪਾਣੀ ਮੈਨੂੰ ਤਾਂ ਲੋੜ ਨਹੀਂ ਪੈਂਦੀ, ਮੈਂ ਤਾਂ ਮੋਟਰਾਂ ਦੋ ਤਿੰਨ ਦੇ ਦਿੱਤੀਆਂ, ਮੈਨੂੰ ਤਾਂ ਸਾਰੀ ਰਾਤ ਚੱਲੀ ਜਾਂਦਾ।
ਸਾਰੀ ਰਾਤ ਨਹੀਂ ਚੱਲੀ, ਰਾਤ ਨੂੰ ਗਿਆ ਗੇੜਾ ਮਾਰਨ?
ਆਪਾਂ ਨੂੰ ਕੀ ਲੋੜ ਪੈਂਦੀ ਆ, ਪੱਕੇ ਨੱਕੇ ਬਣੇ ਐ, ਛੱਡ ਦਿੰਦੇ ਆ ਸਿੱਧਾ।
ਯਾਰ ਤੂੰ ਹੁਣ ਆ ਕੇ ਵੋਟਾਂ ਪਾ ਦੇ, ਵੋਟਾਂ, ਇਹ ਤਾਂ ਮੇਰੀ ਮਰਜ਼ੀ ਰਹੀ ਹੈ ਵੋਟਾਂ ਪਾਵਾਂ ਨਾ ਪਾਵਾਂ। ਜੇ ਹੁਣ ਤੂੰ ਕਹਿਣਾ ਤਾਂ ਮੈਂ ਵੋਟ ਪਾਉਂਦਾ ਵੀ ਨਹੀਂ।
ਤੇ ਫਿਰ ਹੋਰ ਕਿਹਨੂੰ ਪਾਏਗਾ?
ਮੈਂ ਤਾਂ ਝਾੜੂ ਵਾਲਿਆਂ ਨੂੰ ਪਾਉਂਗਾ ਵੋਟ।
ਝਾੜੂ ਵਾਲਿਆਂ ਨੇ ਅੱਗੇ ਅੱਛਾ ਡਾਲਰ ਲਾਤੇ ਝਾੜੂ ਵਾਲਿਆਂ ਨੇ।
ਨਹੀਂ, ਬਹੁਤ ਫਾਇਦਾ ਕਰਿਆ।
ਕੀ ਫਾਇਦਾ ਕਰਿਆ? ਉਹ ਗੱਲ ਸੁਣ ਮੇਰੀ, ਉਹ ਸਾਡੇ ਵਾਲੇ ਚੱਕ ਕੇ ਝੋਲਾ ਰੋਜ਼ ਭੱਜਦੀ ਹੈ ਬੈਂਕ 'ਚ। ਲੱਗਦਾ ਹੀ ਤੈਨੂੰ।
ਹਾਂ।
ਵੀ ਇਹਨਾਂ ਨੇ ਕਿਹਾ ਸੀ 2500 ਰੁਪਏ ਪਾ ਦੇ।
ਹਾਂ।
ਪਿਲਸਣ ਦਾ ਕਿਹਾ ਸੀ ਨਾ?
ਕਿਹਾ ਸੀਗਾ।
ਤੇ ਹਜ਼ਾਰ ਹਜ਼ਾਰ, ਸੱਚ ਇੱਕ ਹੋਰ ਸੁਣ ਲੈ।
ਹਾਂ।
ਹਜ਼ਾਰ ਹਜ਼ਾਰ ਕਹਿੰਦੇ ਸੀ ਖਾਤੇ 'ਚ ਪਾਵਾਂਗੇ, ਉਹ ਪਾਤਾ?
ਬਾਈ, ਪਾਉਣਗੇ, ਟਾਈਮ ਲੱਗਦਾ ਹੁੰਦਾ, ਠੀਕ ਹੈ ਨਾ? ਤੂੰ ਘਰ ਪਾਉਣ ਲੱਗ ਜਾ। ਤੂੰ ਮੈਨੂੰ ਐਂ ਦੱਸ, ਇੱਕ ਮਹੀਨੇ ਦੇ ਵਿੱਚ ਨਿਬੇੜ ਦੇਂਗਾ ਚਾਰ ਕਮਰੇ ਪਾ ਕੇ? ਹੌਲੀ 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 ਸੁਧਰੂਗਾ। ਪੰਜਾਬ ਤਾਂ ਪਿਆ ਛਾਣਿਆ।
ਠੀਕ ਹੈ।
ਠੀਕ ਹੈ ਨਾ?
ਉਹ ਮੈਨੂੰ ਤਾਂ ਲੱਗਦਾ ਬਾਈ ਪਾਈ ਖੜਿਆ ਢਾਲੇ ਯਾਰ।
ਬਾਈ, ਸਭ ਕੁਝ ਮਿਲੂਗਾ, ਟਾਈਮ ਲੱਗੂਗਾ ਥੋੜਾ ਜਿਹਾ।
ਕਿੰਨਾ ਕੁ ਟਾਈਮ ਲੱਗੂਗਾ ਹਲੇ? ਮੇਰੀ ਗੱਲ ਸੁਣ ਯਾਰ।
ਹਾਂ।
ਹਜੇ ਕਿੰਨਾ ਕੁ ਟਾਈਮ ਲੱਗੂਗਾ?
ਉਹ ਟਾਈਮ ਤਾਂ ਲੱਗੂਗਾ, ਮੈਨੂੰ ਸਮਝ ਨਹੀਂ ਆਉਂਦੀ ਤੁਹਾਨੂੰ ਕਦੋਂ ਅਕਲ ਆਊਗੀ।
ਆਈ ਪਈ ਹੈ।
ਇੱਕ ਤਾਂ ਤੂੰ ਐ ਨਿਗਾਹ ਮਾਰ, ਸਾਰੇ ਪੰਜਾਬ ਦੇ ਵਿੱਚ ਟੋਲ ਟੈਕਸ ਬੰਦ ਕਰਤੇ, ਜੇ ਕੋਈ ਇੱਕ ਅੱਧਾ ਰਹਿ ਗਿਆ ਉਹ ਵੀ ਬੰਦ ਹੋ ਜਾਊਗਾ।
ਬਾਈ, ਮੇਰੀ ਗੱਲ ਸੁਣ, ਮੇਰਾ ਕਿਹੜਾ ਉੱਥੇ ਠੇਲਾ ਲੰਘਣਾ? ਮੇਰਾ ਤਾਂ ਟਰੈਕਟਰ ਆ ਗਿਆ ਸਿੱਧਾ ਪਈ ਪਈ। ਉਹ ਟੂਲ ਟੈਕਸ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਬੱਤਾ ਨਹੀਂ ਲਾ ਕੇ।
ਉਹ ਤਾਂ ਤੇਰੀ ਮੈਂ ਗੱਲ ਮੰਨ ਲਈ। ਅੱਛਾ, ਦੂਜਾ ਨੰਬਰ, ਲਾਈਟ ਦੇਖ ਫ੍ਰੀ ਰਹੀ ਹੈ ਇਸ ਵਾਰੀ? ਤੂੰ ਕਦੇ ਜਨਰੇਟਰ ਚਲਾ ਕੇ ਦੇਖਿਆ? ਉਹ ਜਰ ਲੱਗਿਆ ਪਿਆ ਜਨਰੇਟਰ ਨੂੰ, ਸਾਡੇ ਵਾਲੇ ਨੂੰ ਤਾਂ ਤੂੰ ਜਾ ਕੇ ਦੇਖ।
ਠੀਕ ਹੈ ਗੱਲ।
ਠੀਕ ਹੈ ਨਾ?
ਮੰਨ ਲੈਨੇ ਆ ਬਾਈ।
ਹਾਂ, ਮੰਨਣੀਆਂ ਪੈਣਗੀਆਂ।
ਉਹ ਜਨਰੇਟਰ ਤਾਂ ਆਪਦੀ ਮਰਜ਼ੀ ਹੈ ਯਾਰ, ਬਾਹਰ ਬਹਿ ਜਾ ਕਰਾਂਗੇ ਫਿਰ ਕਾਇਆਂ ਥੱਲੇ ਮੰਜਾ ਡਾਹ ਕੇ।
ਉਹ ਨਹੀਂ, ਖੇਤ ਤਾਂ ਚਲਾਉਂਦਾ ਸੀਗਾ, ਤੇਲ ਕਦੇ ਮਚਾਇਆ ਹੁਣ?
ਯਾਰ, ਉਹ ਚੱਲ ਕੋਈ ਗੱਲ ਨਹੀਂ ਯਾਰ।
ਆਹ ਕੀ ਮੱਖਣ ਕੀ ਮੋਟਰ ਤੇ ਯਾਰ ਰੌਲਾ ਜਿਹਾ ਪਈ ਜਾਂਦਾ ਯਾਰ, ਕਿਹੜੇ ਕਿਹੜੇ ਆ? ਇਹ ਪਤਾ ਦੁਪਹਿਰੇ ਚਿੜੀ ਜਨੌਰ ਵੀ ਟਿਕ ਕੇ ਬਹਿ ਜਾਂਦਾ ਇਹ ਪਤੰਦਰ, ਬਾਹਲਾ ਹੀ ਰੌਲਾ ਜਿਹਾ ਪਾਈ ਜਾਂਦਾ, ਜਿਵੇਂ ਲੜਦੇ ਜਿਹੇ ਹੁੰਦੇ ਆ। ਚੱਲ ਦੇਖਦੇ ਆ ਜਾ ਕੇ ਕੀ ਆ ਗੱਲਬਾਤ ਆ। ਮੱਖਣ ਹੀ ਐ। ਉਹ ਦੂਜਾ ਕਿਹੜਾ ਪੱਗ ਜਿਹੀ ਵਾਲਾ, ਪਛਾਣ ਜਿਹੀ ਤਾਂ ਆਉਂਦੀ ਨਹੀਂ। ਤੇ ਮੂੰਹ ਜਿਹਾ ਪਰੇ ਨੂੰ ਆ, ਕਿਹੜਾ ਪਤਾ ਲੱਗਦਾ ਪਤੰਦਰ ਦਾ। ਚੱਲ ਕੋਲੇ ਜਾ ਕੇ ਦੇਖਦੇ ਆ ਕੀ ਗੱਲਬਾਤ ਆ, ਕੌਣ ਆ।
ਝਾੜੂ ਪਾਰਟੀ ਜਾਊਗੀ ਮੂਹਰੇ।
ਉਹ ਬੀਬਾ ਜੀ ਨੂੰ ਜਿਤਾਵਾਂਗੇ ਬਾਈ, ਬੀਬਾ ਜੀ ਨੂੰ।
ਯਾਰ, ਜਿੰਨਾ ਮਰਜ਼ੀ ਜ਼ੋਰ ਲਾ ਲਿਓ।
ਜ਼ੋਰ, ਮੇਰੀ ਗੱਲ ਸੁਣ, ਸ਼ਰਤ ਲਾ ਲੈ ਫਿਰ ਲਾ, ਕਿੱਲੇ ਕਿੱਲੇ ਦੀ ਲਾ।
ਮਖਾਂ ਖੁੱਡੀਆਂ ਜਿੱਤੂਗਾ ਇੱਥੇ।
ਦੇਖੀ ਜਾਊ ਖੁੱਡੀਆਂ ਵਾਲੇ ਨੂੰ, ਜੇ ਜਿੱਤੂਗਾ ਜਿਹੜਾ।
ਕਿਵੇਂ ਬਾਹਲਾ ਬੋਲੀ ਜਾਂਦੇ ਹੋ?
ਹਾਂ ਵੀ ਨਿਰਮਲ।
ਕੀ ਹਾਲ ਹੈ?
ਠੀਕ ਹੈ।
ਉਹ ਯਾਰ ਇਹ
ਕਾਹਦੀ ਜਿੱਤ ਬਹਿਸ ਜੀ ਕਰੀ ਜਾਂਦੇ ਤੁਸੀਂ?
ਪੁੱਛ ਨਾ, ਇਹ ਧੱਕੇ ਨਾਲ ਮੈਨੂੰ ਕਹਿੰਦਾ ਵੋਟ ਤੂੰ ਤੱਕੜੀ ਨੂੰ ਪਾਉਣੀ ਹੈ।
ਮੈਂ ਕਹਿੰਦਾ ਯਾਰ, ਮੈਂ ਕਿਹਾ ਬੀਬਾ ਜੀ ਨੂੰ ਪਾ ਵੋਟਾਂ, ਤੂੰ ਕਹਿੰਦਾ ਛੇ ਵੋਟਾਂ, ਮੈਂ ਕਿਹਾ ਚਾਰ ਪਾ ਤੂੰ।
ਇਹਨੇ ਮੋਟਰ
ਰਾਜਨੀਤੀ ਛੇੜੀ ਬੈਠੇ ਹੋ।
ਇਹਨੇ ਕਨੈਕਸ਼ਨ ਤਾਂ ਮੈਨੂੰ ਕੀ ਦਵਾਇਆ, ਉਹ ਪਿਛਲੇ ਮਿਹਣੇ ਮਾਰੀ ਜਾਂਦਾ ਪਤੰਦਰ।
ਇਹਨੇ ਕਾਹਦਾ ਦਵਾਤਾ ਤੈਨੂੰ?
ਉਦੋਂ ਯਾਰ ਇਹਨੇ 2 ਲੱਖ ਰੁਪਈਆ ਦਿੱਤਾ ਸੀ ਆਪਾਂ।
ਹਾਂ।
ਕਨੈਕਸ਼ਨ ਮਿਲੇ ਆਪਾਂ ਨੂੰ।
ਅੱਛਾ।
ਭੈਣ ਦਾ ਲੱਖਾਂ ਕਰੋੜਾਂ ਕਨੈਕਸ਼ਨ ਦਵਾਤਾ ਸੀ।
ਉਹ ਬਾਈ ਫਿਰ ਫ੍ਰੀ ਤਾਂ ਨਹੀਂ ਮਿਲੇ ਕਿਸੇ ਨੂੰ।
ਉਹ ਤੁਸੀਂ ਕੋਈ ਜਿੱਤੇ ਕੋਈ ਹਾਰੇ, ਤੁਸੀਂ ਕਿਉਂ ਵੱਖੀਆਂ ਬਣਾਈਆਂ? ਕੋਈ ਜਾ ਕੇ ਚੰਡੀਗੜ੍ਹ ਬਹਿ ਜੂ, ਕੋਈ ਦਿੱਲੀ ਬਹਿ ਜੂ।
ਉਹ ਕਿਸੇ ਨੇ ਕੰਮ ਨਹੀਂ ਆਉਣਾ ਆਪਣੇ, ਆਪਾਂ ਤਾਂ ਕੰਮ ਕਰਾਂਗੇ ਤਾਂ ਫੇਰ ਹੀ। ਕੀ ਕਿੱਲੇ ਕਿੱਲੇ ਦੀ ਸ਼ਰਤ?
ਕਿਵੇਂ?
ਇਹ ਕਹਿੰਦਾ ਵੀ ਬੀਬਾ ਜੀ ਨੂੰ ਜਿਤਾਵਾਂਗੇ।
ਅੱਛਾ।
ਮੈਂ ਕਹਿੰਦਾ ਖੁੱਡੀਆਂ ਸਾਹਿਬ ਜਿੱਤੂਗਾ।
ਅੱਛਾ, ਆਪਣੀ ਬਠਿੰਡਾ ਸੀਟ ਤੇ?
ਹਾਂ, ਬਠਿੰਡਾ ਸੀਟ ਤੇ।
ਅੱਛਾ।
ਯਾਰ ਜਿਤਾਵਾਂਗੇ ਵੀ, ਮੈਂ ਤੂੰ ਵੀ ਆ ਗਿਆ ਹੁਣ ਬਈ।
ਹਾਂ।
ਕਿੱਲੇ ਦੀ ਕਣਕ ਲਾ ਦੂੰਗਾ ਸਾਰੇ ਵਰਕਰਾਂ ਦੀ, ਪਾਰਟੀ ਮੈਂ ਕਰੂੰਗਾ।
ਕੋਈ ਨਹੀਂ, ਦੇਖੀ ਜਾਊਗੀ ਫਿਰ।
ਵੀ ਤੇਰੇ ਪੱਲੇ ਕੀ ਹੈ? ਤੈਨੂੰ ਕੀ ਫਾਇਦਾ ਇਹਦਾ?
ਯਾਰ ਮੈਂ, ਲੈ, ਮੈਂ ਪਾਰਟੀ ਵਿੱਚ ਸਹਿਮਤ ਰਹਿਣਾ ਹਰ ਵਕਤ।
ਤੁਸੀਂ ਐਂ ਕਰੋ, ਤੁਸੀਂ ਦੋਨੇ ਐਂ ਕਰੋ, ਕਿੱਲੇ ਕਿੱਲੇ ਦੀ ਕਣਕ ਲਾਉਣ ਨੂੰ ਤਿਆਰ ਆ? ਕਿਸੇ ਗਰੀਬ ਦਾ ਕੋਠਾ ਪਾ ਦੇ, ਜਿਹਦੇ ਕਿਸੇ ਦੇ ਹੈ ਹੀ ਨਹੀਂ ਕਣਕ, ਤੁਸੀਂ ਉਹਨਾਂ ਦੇ ਦੋ ਦੋ ਬੋਰੀਆਂ ਸਿੱਟਿਓ। ਅੱਛਾ, ਫਿਰ ਸ਼ਰਤ ਪੱਕੀ ਹੈ ਫਿਰ ਤੁਹਾਡੀ, ਹੈਂ?
ਹਾਂ, ਸ਼ਰਤ ਪੱਕੀ ਹੈ।
ਅੱਛਾ।
ਅਸੀਂ ਤਾਂ ਬਈ ਯਾਰ ਨਾ ਨਿੰਮਿਆ, ਅੱਡੀਆਂ ਦਾ ਜ਼ੋਰ ਲਾ ਕੇ ਹਟੂੰਗਾ ਯਾਰ ਮੈਂ ਤਾਂ। ਟਿਕਦਾ ਨਹੀਂ ਓਨਾ ਚਿਰ ਜਿੰਨਾ ਚਿਰ ਬੀਬਾ ਜੀ ਨਹੀਂ ਜਿੱਤਦੀ।
ਪੂਰੀ ਖੁਰਕ ਹੈ?
ਪੂਰੀ ਖੁਰਕ ਲੜੀ ਜਾਂਦੀ ਹੈ ਮੇਰੇ ਤਾਂ ਹਲੇ ਵੀ ਯਾਰ।
ਹੁਣ ਨਾਲ ਨਹਾ ਲਾ ਜੇ ਖੁਰਕ ਲੱਗੀ ਹੈ।
ਉਦੋਂ ਹੀ ਲਾਹੂੰਗਾ।
ਇਹ ਭੈੜੀ ਹੈ, ਇਹਦੀ ਰਾਜਨੀਤੀ ਦੀ।
1 ਤਰੀਕ ਨੂੰ ਵੋਟਾਂ ਪਾਉਣੀਆਂ, 4 ਤਰੀਕ ਨੂੰ ਖੁਰਕ ਹਟੂਗੀ ਮੇਰੇ।
ਕੋਈ ਨਹੀਂ, ਖੁਰਕ ਤਾਂ ਤੇਰੀ ਮੈਂ ਹੀ ਹਟਾਊਂ ਫਿਰ।
ਦੇਖੀ ਜਾਊਗੀ ਕਿਹਦੀ ਹਟੂਗੀ।
ਨਾ, ਤੁਸੀਂ ਸ਼ਰਤ ਵੀ ਖਾਣ ਪੀਣ ਦੀ ਲਾਈ ਹੈ ਇਹ?
ਖਾਣ ਪੀਣ ਦੀ।
ਕਾਹਨੂੰ, ਕਿੱਲੇ ਕਿੱਲੇ ਦੀ ਲਾਈ ਬੈਠਾ ਕਣਕ ਦੇ।
ਯਾਰ, ਮੇਰੀ ਤਾਂ ਹੋਈ ਹੈ 85 ਮਣ, ਮੈਂ ਤਾਂ ਲਾ ਦੂੰਗਾ।
ਤੇ ਤੇਰੇ ਕਿੰਨੀ ਨਿਕਲ ਆਈ?
ਆਪਣੀ ਤਾਂ 60-65 ਮਣ ਨਿਕਲੀ ਹੈ ਕਿੱਲੇ ਦੀ।
ਅੱਛਾ, ਫੇਰ ਵੀ ਤਾਂ ਤੂੰ ਵਾਧੇ 'ਚ ਹੀ ਹੈ। ਇਸ 85 ਮਣ ਲਾਉਣ ਨੂੰ ਆਊਗੀ 85 ਮਣ ਤੇਰੇ ਯਾਰ?
ਹੈਗੀ ਯਾਰ, ਲੈ, ਭੈਣ ਦੇ ਏਡੇ ਏਡੇ ਦਾਣੇ।
ਏਡੇ ਏਡੇ ਦਾਣੇ ਹੈ ਯਾਰ। ਓਏ, ਇਹ ਕਿੱਥੋਂ? ਓਏ ਗੱਪ।
ਵੀ ਨਹੀਂ ਵਾਲਾ ਗੱਪ ਮਾਰਦਾ ਲੈ ਕਹਿੰਦਾ।
ਓਏ ਆਪਦੇ ਲੀਡਰ, ਵਾਕਈ ਹੁਣ ਲੀਡਰਾਂ ਨਾਲ ਆਓ ਤੂੰ।
ਇਹ ਜਿਹੜੀਆਂ ਥੈਲੀਆਂ 5-5 ਕਿਲੋ ਦੀਆਂ।
ਹੁਣ ਵਾਕਈ ਲੀਡਰਾਂ ਨਾਲ ਤੂੰ।
ਆ ਹੁਣ ਤੇਰੀ ਚਾਲ ਫੜ ਲਈ, ਵਾਕਿਆ ਤੂੰ ਗੱਪੀ ਐ।
ਤੈਨੂੰ ਹੁਣ ਦਿਖਾ ਦੂੰਗਾ, ਮੇਰੇ ਘਰੇ ਪਈਆਂ ਥੈਲੀਆਂ 5-5 ਕਿਲੋ
ਮੱਖਣਾ, ਮੇਰੀ ਗੱਲ ਸੁਣ, ਇਹ ਜਿਹੜੇ ਹਿਸਾਬ ਨਾਲ ਇਹ ਗੱਪ ਮਾਰਦਾ ਹੈ, ਹਾਂ। ਇਹ ਹੁਣ ਵਾਕਈ ਲੀਡਰਸ਼ਿਪ ਚ ਪਾਇਆ।
ਇਹਨੇ ਜਮਾਂ ਲੀਡਰਾਂ ਦਾ ਜੂਠਾ ਖਾਧਾ ਹੋਇਆ।
ਖਾਧਾ ਬਈ, ਖਾਧਾ।
ਬਾਈ, ਲੀਡਰ ਵੀ ਥਾਂ ਥਾਂ ਤੇ ਗੱਪ ਮਾਰਦੇ ਆ।
ਓਏ ਏਡੀ ਐਂ ਤਾਂ ਦੱਸ ਦੇ ਸਾਨੂੰ, ਕਿਹੜੇ ਦੇਸ਼ ਚ ਲਿਆਇਆ ਸੀ ਬਈ?
ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਤੈਨੂੰ ਦਿੱਤਾ ਸੀ ਸਰਕਾਰ ਨੇ ਯਾਰ ਬੀਜ, ਤੈਨੂੰ ਦਿਖਾ ਦੂੰਗਾ ਮੈਂ।
ਬਾਦਲ ਕੇ ਨੇ?
ਐਡਾ ਐਡਾ ਹੈ।
ਹਾਂ।
ਉਹਨੇ ਕਿੱਥੇ ਤਿਆਰ ਕੀਤਾ?
ਮੇਰੀ ਗੱਲ ਸੁਣ, 50 ਕਿਲੋ ਪੈਂਦੇ ਨਾ ਕਣਕ ਗੱਟੇ ਤੁਹਾਡੇ ਵਾਲੀ।
ਭਰਾਓ, ਇਹਦੇ ਪਿੱਛੇ ਲੱਗ ਕੇ ਤਾਂ ਕਣਕ ਨਾ ਆਪਦੀ ਖਰਾਬ ਕਰ ਲਿਓ। ਉਹੀ ਬੀਜਿਓ ਜਿਹੜੀ ਆਪਾਂ ਬੀਜਦੇ ਹੁੰਨੇ ਆ।
ਉਹ ਤੁਹਾਡੇ ਵਾਲੀ ਕਣਕ ਹੈ ਜਿਹੜੀ 50 ਕਿਲੋ ਪੈਂਦੇ ਗੱਟੇ 'ਚ।
ਹਾਂ।
ਇਹ 40 ਕਿਲੋ, ਉਹ 35 ਕਿਲੋ ਮਸਾਂ ਧੱਕ ਧੱਕ ਪਾਈ ਐ ਜਵਾਕਾਂ ਨੇ।
ਉਹ ਇਹਦਾ ਨਿਰੇ ਗੱਪ ਆ ਯਾਰ।
ਨਿਰੇ ਗੱਪ ਮਾਰਦਾ ਯਾਰ।
ਚਲੋ ਭਰਾਵਾ ਮੇਰਾ।
ਨਾ, ਤੁਹਾਡਾ ਹੁਣ ਸਮਝੌਤਾ ਕਰਾ ਦਈਏ।
ਉਹ ਕਰਾ ਦੇ ਯਾਰ, ਜੇ ਹੁੰਦਾ ਤਾਂ ਪਰੇ। ਨਹੀਂ ਯਾਰ, ਜਾਣ ਦੇ, ਚੱਲੀ
ਤੇਰੀਆਂ ਜਾਣ ਦੇ। ਸਾਰੀਆਂ ਵੋਟਾਂ ਕਿੰਨੀਆਂ?
ਸਾਡੇ ਤਾਂ ਚਾਰ ਵੋਟਾਂ ਯਾਰ।
ਤੇ ਤੁਹਾਡੀਆਂ ਕਿੰਨੀਆਂ ਮੱਖਣਾ?
ਮੇਰੀਆਂ ਤਾਂ ਛੇ ਵੋਟਾਂ ਨੇ ਬਾਈ।
ਤੂੰ ਕਿਵੇਂ ਕਰੇਂਗਾ? ਤੂੰ ਸਾਰੀਆਂ ਝਾੜੂ ਨੂੰ ਪਾਉਣੀਆਂ?
ਮੈਂ ਪਤਾ ਕੀ ਸੋਚੀ ਬੈਠਾ ਸੀ ਵੀ ਦੋ ਤਾਂ ਪਾਵਾਂਗੇ ਤੱਕੜੀ ਨੂੰ। ਅੱਛਾ। ਦੋ ਪਾਵਾਂਗੇ ਪੰਜੇ ਨੂੰ। ਅੱਛਾ। ਦੋ ਪਾਵਾਂਗੇ ਝਾੜੂ ਨੂੰ।
ਇਹ ਵੀ ਗਲਤ ਗੱਲ। ਜਾਂ ਤਾਂ ਇੱਕ ਪਾਸੇ ਹੋ ਜਾਓ, ਹਿੱਕ ਠੋਕ ਕੇ। ਕਿਸੇ ਪਾਰਟੀ ਕੰਨੀ ਹੋ ਜਾਓ।
ਤੇ
ਆਹ ਦੋਗਲੀ ਗੱਲ ਨੇ ਚਾਰੇ ਪਾਸੇ ਬਾਹਲੇ ਘਰਾਂ ਦਾ ਪ੍ਰਾਹੁਣਾ ਨਾ ਸਦਾ ਭੁੱਖਾ ਹੀ ਮਰਦਾ।
ਪਤਾ ਕੀ ਹੈ, ਸਾਰਿਆਂ ਦਾ ਮੂੰਹ ਮੁਲਾਹਜ਼ਾ ਰੱਖਣਾ ਪੈਂਦਾ ਹੈ।
ਓਏ ਦੋਗਲੀ ਗੱਲ ਨਾ ਕਰਿਆ ਕਰੋ ਯਾਰ ਤੁਸੀਂ।
ਅੱਛਾ, ਇਹ ਕਹਿੰਦਾ ਨਹੀਂ, ਤੂੰ ਵੋਟਾਂ ਮੇਰੇ ਵੱਲ ਪਾਉਣੀਆਂ ਨੇ।
ਫਿਰ ਇਹਦਾ ਸਟੈਂਡ ਤਾਂ ਹੈਗਾ।
ਮੈਂ ਤਾਂ ਖੜਾ।
ਇੱਥੇ ਇਹਨੂੰ ਸਹੀ ਕਹੂੰ ਮੈਂ, ਇੱਥੇ ਨੂੰ ਸਹੀ ਕਹੂੰ ਮੈਂ ਇਹਨੂੰ।
ਮੈਂ ਤਾਂ ਇੱਕ ਹੋਰ ਪਵਾ ਦੂੰ, ਮੈਂ ਤਾਂ
ਸਟੈਂਡ ਤਾਂ ਹੈਗਾ, ਇੱਕ ਪਾਰਟੀ ਤਾਂ ਚੁਣੀ ਨੇ।
ਮੈਂ ਤਾਂ ਫਿਰ ਇਹਨੂੰ ਕਹਿ ਤਾ, ਮੈਂ ਕਿਹਾ ਵੀ ਇਕੱਲੇ ਝਾੜੂ ਨੂੰ ਪਾਉਂਗਾ ਮੈਂ ਤਾਂ ਛੇ ਵੋਟਾਂ।
ਹਾਂ, ਇਹ ਗੱਲ ਬਣੀ। ਯਾਰ, ਜੇ ਪਾਉਣੀਆਂ ਤਾਂ ਇੱਕ ਪਾਸੇ ਪਾਓ।
ਨਾ, ਆਪਾਂ ਤਾਂ ਇਹਨੂੰ ਕਹਿ
ਤੁਸੀਂ ਐਂ ਕਰੋ ਯਾਰ, ਤੁਹਾਡੀ ਸ਼ਰਤ ਹੈ ਕਿ ਜਿੱਤਣ ਹਾਰਨ ਦੀ ਆ। ਤੂੰ ਐਂ ਕਹੇ, ਇੱਥੇ ਰੱਖ ਲਓ ਸ਼ਰਤ, ਜੇ ਤੇਰਾ ਬੰਦਾ ਜਿੱਤ ਗਿਆ ਤਾਂ ਪਾਰਟੀ ਤੂੰ ਕਰਦੀਂ, ਜੇ ਇਹਦਾ ਜਿੱਤ ਗਿਆ ਤਾਂ ਪਾਰਟੀ ਇਹ ਕਰ ਦੂ।
ਮੈਂ ਤਾਂ ਵੀ ਤਿਆਰ ਆ ਪਾਰਟੀ ਕਰਨ ਨੂੰ।
ਜਾਂ ਫਿਰ ਅੱਜ ਦਾ ਕਿਹੜਾ ਕਰਦਾ ਹੈ? ਅੱਜ ਹੀ ਕਰ ਲਓ ਇੱਕ
ਅੱਜ ਹੀ ਕਰ ਲੈ ਤੂੰ ਪਾਰਟੀ।
ਮੈਂ ਤਾਂ ਅੱਜ, ਉਹ ਹਲੇ ਵੋਟਾਂ ਦਾ ਪੰਗਾ ਨਹੀਂ, ਪਹਿਲੀ ਪਾਰਟੀ ਕਾਹਦੀ ਕਰਦੇ ਹੋ?
ਫੇਰ ਹੀ ਵੋਟਾਂ ਜੁੜਨਗੀਆਂ।
ਕਿਉਂ, ਭੱਜ ਗਿਆ ਨਾ?
ਪਹਿਲਾਂ ਕੁਛ ਨਾ ਕੁਛ ਰਿਸ਼ਵਤ ਤਾਂ ਦਿੰਦੇ ਹੀ ਹੁੰਦੇ ਹੈਗੇ, ਤੇ ਤੂੰ ਪਾਰਟੀ ਨਹੀਂ ਦੇ ਸਕਦਾ?
ਚੱਲ ਮੈਂ ਤਾਂ ਆਥਣੇ ਹੋਰ ਲਾ ਦੂੰਗਾ ਯਾਰ।
ਅੱਜ ਹੀ ਮੰਗਾ ਯਾਰ, ਅੱਜ ਹੀ ਮੰਗਾ। ਕਿੰਨੀਆਂ ਵੋਟਾਂ ਕਹਿੰਦਾ ਮੈਂ ਪਾਉਂਗਾ।
ਮੈਨੂੰ?
ਹਾਂ, ਸਾਡੀ ਆ ਸਾਰੀ ਟਾਹਲਾ ਸਾਹਿਬ ਵਾਲੀ ਪੱਤੀ ਚੋਂ ਸਾਰੇ ਜੋ ਜਿੰਨੇ ਆਪਣੇ ਆਂਢੀ ਗੁਆਂਢੀ ਹੈਗੇ।
ਤੁਹਾਡੀ ਪੱਤੀ ਚ? ਸਾਰੀਆਂ ਵੋਟਾਂ ਕਿੰਨੀਆਂ?
ਆਂਢੀ ਗੁਆਂਢੀ ਦੀਆਂ।
ਹਾਂ, ਤੇਰੇ ਵਾਲੀ ਪੱਤੀ ਚ।
15-20 ਘਰਾਂ ਦੀ ਇਕੱਠੀ ਐ, ਨਾਲ ਲੱਗਦੀ ਲੱਗਦੀ ਜ਼ਮੀਨ ਐ। ਸਾਰਿਆਂ ਨੂੰ ਕਹਿ ਦਿਆਂਗੇ।
100 ਵੋਟ ਹੋ ਜੂਗੀ।
ਸਾਡੇ ਵਾਲੀ ਮੋਟਰ ਤੇ ਸਾਰੇ ਇਕੱਠੇ ਹੁੰਦੇ ਆ। ਦੁਪਹਿਰੇ ਤਾਸ਼ ਖੇਡਦੇ ਆ, ਉਹ ਵੋਟਾਂ ਮੈਂ ਪਾਊਂ।
ਓ ਭਾਈ ਓ ਭਾਈ ਸਾਹਿਬ, ਹਾਥੀ ਦੇ ਦੰਦ ਪਤਾ ਕਿਹੜੇ ਹੁੰਦੇ ਆ?
ਪਾਰਟੀ ਅੱਜ ਕਰੋ, ਕਿਹੜਾ ਕਰਦਾ?
ਐ ਹੁੰਦੇ ਆ।
ਤੇਰੇ ਕੰਨ ਹੁੰਦੇ ਆ।
ਹਾਂ, ਐ ਹੁੰਦੇ ਆ ਦੰਦ ਦੋ।
ਵਾਕਈ ਲੀਡਰ ਆ ਭਾਈ, ਇਹ ਲੀਡਰ ਹੈ।
ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ ਆ ਤੇ ਦਿਖਾਉਣ ਵਾਲੇ ਹੋਰ ਹੁੰਦੇ ਆ।
ਸਾਡੇ ਤਾਂ ਬਾਈ ਉਹੀ ਦਿਸਦੇ ਜਿਹੜੇ ਐ ਨਹੀਂ ਹੁੰਦੇ ਵਿੰਗੇ ਜੇ।
ਹਾਂ।
ਉਹੀ ਕਰਨਗੇ ਐ ਸਾਰਾ ਕੰਮ।
ਚਾਹ ਚੂ ਪੀਣੀ ਆ ਤੁਸੀਂ?
ਚਾਹ ਨਹੀਂ ਯਾਰ, ਮੈਂ ਤਾਂ ਉੱਦਾਂ ਹੀ ਪੀਊਂਗਾ 4 ਤਰੀਕ ਨੂੰ।
4 ਤਰੀਕ ਨੂੰ ਪੀਵੇਂਗਾ?
1 ਨੂੰ ਵੋਟਾਂ ਪੈਣਗੀਆਂ, ਮੈਂ ਤਾਂ ਝੰਡੇ ਝੁੰਡੇ ਲਾਉਣੇ ਆ ਜਾ ਕੇ ਬਈ।
ਠੀਕ ਹੈ।
ਹੋਰ।
ਆਪਣਾ ਤਾਂ ਭਰਾਵਾ ਆਹੀ ਝੰਡਾ ਦੇਖ।
ਕਿਹੜਾ? ਐ ਤਾਂ ਹੁਣ ਮੇਰੇ ਕੋਲੇ ਵੀ ਆ, ਹੁਣ ਮੈਂ ਕੀ ਘੱਟ ਆਂ?
ਇਹ ਵੀ ਝੰਡੇ ਨਾਲ ਦੀ ਬੰਨ੍ਹੀ ਤਾਂ ਇਹ ਵੀ ਝੰਡੇ ਨਾਲ ਦੀ ਫਿਰਦਾ ਹੈ।
ਨਾ ਫਿਰ ਇਹਨੂੰ
ਹੈ ਤਾਂ ਇਹਨਾਂ ਦਾ ਵੀ ਝੰਡਾ ਇਹੀ ਹੈਗਾ।
ਇਹੀ ਹੈ ਸਾਡਾ ਵੀ।
ਇਹਨੂੰ ਦਿਖਾਇਆ ਨਾ ਵੀ ਝੰਡਾ ਆਇਆ ਸਾਡਾ।
ਅੱਛਾ।
ਹਾਂ।
ਚੱਲ ਠੀਕ ਹੈ ਫਿਰ, ਹੁਣ ਮੈਂ ਤਾਂ ਚੱਲਿਆ ਭਰਾਵਾ।
ਹੁਣ ਫਿਰ ਇਹ ਕੋਈ ਗੱਲ ਦਾ ਸਮਝੌਤਾ ਤਾਂ ਕਰੋ ਯਾਰ, ਕੋਈ ਗੱਲ ਦਾ, ਚੱਲ ਕੇ ਵੀ ਆਏ ਆ ਤੁਹਾਡੇ ਕੋਲੇ।
ਕਿਵੇਂ ਕਰਨਾ, ਇਹਨੂੰ ਪੁੱਛ ਲੈ ਭਰਾਵਾ, ਹੁਣ ਕੀ ਕਹਿੰਦਾ ਇਹ।
ਹੁਣ ਤਾਂ ਤੁਹਾਡੇ ਫਿਰ ਜਿੱਤ ਹਾਰ ਤੇ ਰਹਿ ਗਿਆ ਕੰਮ ਹੁਣ।
ਹਾਂ।
ਜਿੱਤ ਹਾਰ ਤੇ।
ਜਿੱਤ ਹਾਰ ਤੇ ਰਹਿ ਗਿਆ।
ਜਿੱਤ ਹਾਰ ਤੇ ਹੋਊਗਾ ਬਈ ਕੰਮ।
ਹੁਣ ਮੁੱਕਰਦੇ ਤਾਂ ਨਹੀਂ ਦੋਨੇ?
ਮਖਾਂ ਜਮਾਂ ਨਹੀਂ ਮੁੱਕਰਦੇ।
ਜਮਾਂ ਨਹੀਂ ਮੁੱਕਰਦੇ।
ਤੁਹਾਡੇ ਪਿੰਡ ਉਹ ਮੰਗਾ ਹੀ ਆ ਬੁਰਜ ਵਾਲਾ?
ਹਾਂ, ਹਾਂ।
ਜਿਹੜਾ ਸਟੂਡੀਓ ਹੁੰਦਾ ਸੀ ਪਹਿਲਾਂ?
ਹਾਂ, ਹਾਂ।
ਹੁਣ ਬਲਾਕ ਦੇ ਪ੍ਰਧਾਨ ਆ ਮੈਨੂੰ ਲੱਗਦਾ ਮੌੜ ਦੇ।
ਹਾਂ, ਮੌੜ ਬਲਾਕ ਦਾ ਪ੍ਰਧਾਨ ਹੈ।
ਅੱਛਾ, ਅੱਛਾ। ਤੁਹਾਡਾ ਤਾਂ ਸਪੋਰਟਰ ਮੇਨ ਉਹ ਆ।
ਮੇਰਾ ਤਾਂ ਉਹੀ ਹੈ ਭਾਈ ਬਠਿੰਡੇ ਵਾਲਾ।
ਅੱਛਾ, ਉਧਰ ਆ?
ਮੈਂ ਤਾਂ ਉਧਰ ਹੀ ਆ ਭਾਈ।
ਠੀਕ ਹੈ।
ਮੈਂ ਤਾਂ ਪੱਕੇ ਆ।
ਤੇ ਹੁਣ ਮਨਿਆਦ ਉਮੀਦ ਕਿਹੜੇ ਦੀ ਆ ਸਭ ਤੋਂ ਵੱਧ ਜਿੱਤਣ ਦੀ?
ਅਸੀਂ ਤਾਂ ਭਰਾਵਾ ਪੂਰਾ ਜ਼ੋਰ ਲਾਵਾਂਗੇ।
ਅਸੀਂ ਤਾਂ ਭਰਾਵਾ ਜਮਾਂ ਫੁੱਲ ਬਟਾ ਫੁੱਲ ਜ਼ੋਰ ਲਾਵਾਂਗੇ।
ਜਿੱਤੇ ਆ ਕੇ
ਇਹਦਾ ਫਿਰ ਆੜ ਫਸ ਤੁਹਾਡੀ ਅਕਾਲੀਆਂ ਦੀ ਤੇ ਇਹਨਾਂ ਦੀ ਰਹਿ ਗਈ ਹੈ, ਆਮ ਵਾਲਿਆਂ ਦੀ।
ਹਾਂ, ਆਪਾਂ ਤਾਂ ਪੂਰੇ ਸਪੋਰਟਰ ਆ ਜਮਾਂ, ਬਿਲਕੁਲ।
ਗਹਿ ਗੁੱਟ।
ਹਾਂ।
ਇਹਨੂੰ ਗਹਿ ਗੁੱਟ ਕਹਿ ਦਿੰਦੇ ਆ।
ਹਾਂ, ਹਾਂ।
ਤੇ ਮੈਂ ਕੀ ਘੱਟ ਆਂ ਫਿਰ?
ਤੇ ਤੂੰ?
ਪੂਰਾ ਅਕਾਲੀਆਂ ਦਾ ਜਿੱਤਿਆ ਹੋਇਆ ਵੀ ਮੈਂ ਤਾਂ।
ਅੱਛਾ ਜੀ। ਹਾਂ। ਕੱਟੜ?
ਪੂਰਾ ਕੱਟੜ, ਜਮਾਂ ਕੱਟੜ ਬਾਈ ਜਮਾਂ।
ਪਿਓਰ ਕੱਟੜ? ਅੱਛਾ, ਅੱਛਾ।
ਹਾਂ।
ਚੱਲ ਫਿਰ।
ਦੀ ਵੋਟਾਂ ਪਾਉਂਦੇ ਆ ਯਾਰ।
ਚੱਲ ਹੁਣ ਤਾਂ ਰਿਜ਼ਲਟ ਤੇ ਰਹਿ ਗਈ ਗੱਲ।
ਹਾਂ, ਹਾਂ, 4 ਤਰੀਕ ਨੂੰ, 5
ਲੈ ਵੀ ਸੀਆਰਾਮ, ਪੱਕੀ ਗੱਲ ਹੈ?
ਮਖਾਂ ਜਮਾਂ ਪੱਕੀ।
ਲੈ ਵੀ ਦੇਖਣਾ, ਤੁਸੀਂ ਵੀ ਧਿਆਨ ਦੇ ਲਓ, ਰਿਜ਼ਲਟ ਤੇ ਰਹਿ ਗਈ ਗੱਲ। ਜਿੱਦੇ ਇਹਨਾਂ ਦੋਨਾਂ ਚੋਂ ਇੱਕ ਪਾਰਟੀ ਜਿਹੜੀ ਵੀ ਜਿੱਤ ਗਈ, ਉਸੇ ਤੋਂ ਪਾਰਟੀ ਲੈਣੀ ਹੈ।
ਦੇਵਾਂਗੇ ਬਾਈ ਪਾਰਟੀ।
ਆ ਜਾਓ ਬਾਈ, ਤੁਸੀਂ ਵੀ ਆ ਜਾਓ ਉੱਥੇ।
ਚੰਗਾ ਜੀ।
ਆ ਜਾਓ, ਚੰਗਾ ਬਾਈ, ਕਰੂੰਗਾ ਮੈਂ ਤੁਹਾਨੂੰ ਫੋਨ ਸਾਰਿਆਂ ਨੂੰ।
ਇਹ ਸਾਡੀ ਕੋਈ ਵੀਡੀਓ ਅਸੀਂ ਲਾ ਕੇ ਨਹੀਂ ਬਣਾਈ, ਇੱਕ ਮਨੋਰੰਜਨ ਵਾਸਤੇ ਬਣਾਈ ਹੈ, ਠੀਕ ਹੈ ਜੀ।
ਕੋਈ ਪਾਰਟੀ ਭਰਾਵਾ ਦਿਲ ਤੇ ਨਾ
ਆਹੋ, ਲਾਇਓ। ਅਸੀਂ ਤਾਂ ਫਿਰ
ਅਸੀਂ ਕੋਈ ਪਾਰਟੀ ਦੇ ਤਰਫੋਂ ਨਹੀਂ, ਅਸੀਂ ਤਾਂ ਇੱਕ ਮਨੋਰੰਜਨ ਵਾਸਤੇ ਬਣਾਈ ਹੈ, ਕਿਉਂ ਕਿ ਜਿਹੜੇ ਅੱਜ ਕੱਲ੍ਹ ਦੇ ਹਾਲਾਤ ਹੈ, ਉਸ ਹਾਲਾਤਾਂ ਦੀ ਵੀਡੀਓ ਬਣਾਈ ਹੈ। ਸਤਿ ਸ੍ਰੀ ਅਕਾਲ ਜੀ। ਜਿਹੜੀ ਸਾਡੀ ਤੁਸੀਂ ਹੁਣੀ ਹੁਣੀ ਵੀਡੀਓ ਦੇਖੀ ਹੈ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਤੇ ਕਮੈਂਟ। ਇੱਕ ਵੀਡੀਓ ਇਹ ਮਨੋਰੰਜਨ ਵਾਸਤੇ ਬਣਾਈ ਗਈ ਹੈ, ਕਿਸੇ ਪਾਰਟੀ ਤੇ ਲਾ ਕੇ ਨਹੀਂ ਬਣਾਈ, ਕਿਉਂ ਅੱਜ ਕੱਲ੍ਹ ਜਿਹੋ ਜਿਹੇ ਹਾਲਾਤ ਚੱਲ ਰਹੇ ਨੇ, ਉਹੀ ਉਸੇ ਤਰ੍ਹਾਂ ਹੀ ਵੀਡੀਓ ਬਣਾਈ ਹੈ। ਜੇ ਤੁਹਾਨੂੰ ਚੰਗੀ ਲੱਗੀ, ਸ਼ੇਅਰ, ਲਾਈਕ, ਕਮੈਂਟ ਕਰ ਦੇਣਾ ਜੀ। ਬਹੁਤ ਬਹੁਤ ਧੰਨਵਾਦ।